ਨਜਾਇਜ਼ ਮਾਈਨਿੰਗ ਦੇ ਖਿਲਾਫ ਲਗਾਤਾਰ ਸੂਬੇ ਭਰ ਦੇ ਵਿੱਚ ਕਾਰਵਾਈਆਂ ਚੱਲ ਰਹੀਆਂ ਨੇ, ਲੇਕਿਨ ਉੱਥੇ ਹੀ ਕਿਤੇ ਨਾ ਕਿਤੇ ਨਜਾਇਜ਼ ਮਾਈਨਿੰਗ ਕਰਨ ਵਾਲੇ ਆਪਣੀ ਹਰਕਤਾਂ ਤੋਂ ਬਾਜ਼ ਆਉਂਦੇ ਨਹੀਂ ਨਜ਼ਰ ਆ ਰਹੇ, ਜਿਸ ਦੀ ਕਿ ਮਿਸਾਲ ਬਣੀ ਪਠਾਨਕੋਟ ਦੇ ਵਿੱਚ ਇੱਕ ਟਰੱਕ ਵਾਲਾ ਇਨਸਾਨ, ਜਿਸ ਨੂੰ ਕਿ ਮਾਈਨਿੰਗ ਅਧਿਕਾਰੀ ਵੱਲੋਂ ਰੋਕਿਆ ਗਿਆ ਅਤੇ ਉਸ ਕੋਲੋਂ ਪੁੱਛਿਆ ਗਿਆ ਕਿ ਉਸ ਦੇ ਟਰੱਕ ਦੇ ਵਿੱਚ ਲੋਡਡ ਮਿੱਟੀ ਉਹ ਕਿੱਥੋਂ ਦੀ ਲੈ ਕੇ ਆਇਆ ਹੈ। ਲੇਕਿਨ ਇਸ ਸਵਾਲ ਦੇ ਪੁੱਛਦਿਆਂ ਸਾਰ ਹੀ ਟਰੱਕ ਚਾਲਕ ਉੱਥੋਂ ਦੀ ਆਪਣਾ ਟਰੱਕ ਛੱਡ ਕੇ ਹੀ ਫਰਾਰ ਹੋ ਜਾਂਦਾ ਹੈ, ਜਿਸ ਤੋਂ ਬਾਅਦ ਮਾਈਨਿੰਗ ਅਧਿਕਾਰੀ ਵੱਲੋਂ ਉਸ ਟਰੱਕ ਨੂੰ ਪੁਲਿਸ ਥਾਣੇ ਵਿਖੇ ਜਮ੍ਹਾਂ ਕਰਵਾ ਦਿੱਤਾ ਜਾਂਦਾ ਹੈ। ਲੇਕਿਨ ਕਿਤੇ ਨਾ ਕਿਤੇ ਇਹ ਸਵਾਲੀਆ ਨਿਸ਼ਾਨ ਖੜਾ ਕਰਦਾ ਹੈ ਉਹਨਾਂ ਦੇ ਉੱਤੇ ਜੋ ਕਿ ਲਗਾਤਾਰ ਮਾਈਨਿੰਗ ਕਰ ਰਹੇ ਨੇ ਅਤੇ ਕਿਸ ਦੀ ਆੜ 'ਚ ਮਾਈਨਿੰਗ ਕਰ ਰਹੇ ਨੇ, ਇਹ ਵੀ ਪਤਾ ਲਗਾਉਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਫਿਲਹਾਲ ਪੁਲਿਸ ਦੇ ਕੋਲ ਉਹ ਟਰੱਕ ਹੈ ਅਤੇ ਟਰੱਕ ਨੂੰ ਜ਼ਬਤ ਕਰ ਲਿਆ ਹੈ, ਉਸ ਦੇ ਅੰਦਰ ਦੀ ਮਿੱਟੀ ਨੂੰ ਵੀ ਜ਼ਬਤ ਕਰ ਲਿਆ ਹੈ ਅਤੇ ਪੁਲਿਸ ਟਰੱਕ ਚਾਲਕ ਦਾ ਪਤਾ ਲਗਾਉਣ ਦੇ ਵਿੱਚ ਲੱਗ ਚੁੱਕੀ ਹੈ। ਫਿਲਹਾਲ ਮਾਈਨਿੰਗ ਅਧਿਕਾਰੀ ਨੇ ਕੀ ਜਾਣਕਾਰੀ ਸਾਂਝੀ ਕੀਤੀ ਹੈ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਜੀ, ਇਹ ਮੈਂ ਆਪਣੀ ਡਿਊਟੀ ਤੇ ਬੈਠਾ ਸੀ, ਮੈਂ ਚੱਕੀ ਮੰਚ ਮੈਂ ਤੇ ਉੱਥੋਂ ਜਦੋਂ ਅਸੀਂ ਟਰਾਲੀ ਲੰਘੀ, ਮੈਂ ਟਰਾਲੀ ਵਾਲੇ ਨੂੰ ਪੁੱਛਿਆ ਮੈਂ ਕਿ ਮਿੱਟੀ ਕਿੱਥੋਂ ਲੈ ਕੇ ਆਏ ਕਰਦੇ ਆ, ਤੇ ਇਹਨਾਂ ਨੇ ਕੋਈ ਪੁੱਛਿਆ ਨਹੀਂ, ਡਰਾਈਵਰ ਨੱਠ ਗਿਆ ਉੱਥੋਂ ਆ ਕੇ। ਫਿਰ ਅਸੀਂ ਆਪਣੇ ਆਪ- ਆਪਣੇ ਅਫਸਰਾਂ ਨੂੰ ਪੁੱਛਦੇ ਹੋਏ ਫਿਰ ਅਸੀਂ ਥਾਣੇ ਲੈ ਕੇ ਆ ਗਏ ਜੀ ਆ ਕੇ।
ਤੇ ਕੀ ਅੱਗੇ ਫਰਦਰ ਕਾਰਵਾਈ ਕੀਤੀ ਜਾਏਗੀ?
ਫਰਦਰ ਕਾਰਵਾਈ ਦੇਖੋ, ਅੱਗੇ ਅਸੀਂ ਵੈਰੀਫਾਈ ਕਰਦੇ ਹਾਂ ਅਸੀਂ ਆ ਕੇ, ਕਿਆ ਨਹੀਂ ਹੈ, ਕਿਆ ਨਹੀਂ ਹੈ। ਜੋ ਬਣੂਗਾ ਅਸੀਂ ਗੱਲ ਦੱਸਾਂਗੇ ਤੁਹਾਨੂੰ ਆ ਕੇ ਬਾਅਦ ਚ।
ਨਜਾਇਜ਼ ਮਾਈਨਿੰਗ ਦੇ ਖਿਲਾਫ ਲਗਾਤਾਰ ਸੂਬੇ ਭਰ ਦੇ ਵਿੱਚ ਕਾਰਵਾਈਆਂ ਚੱਲ ਰਹੀਆਂ ਨੇ, ਲੇਕਿਨ ਉੱਥੇ ਹੀ ਕਿਤੇ ਨਾ ਕਿਤੇ ਨਜਾਇਜ਼ ਮਾਈਨਿੰਗ ਕਰਨ ਵਾਲੇ ਆਪਣੀ ਹਰਕਤਾਂ ਤੋਂ ਬਾਜ਼ ਆਉਂਦੇ ਨਹੀਂ ਨਜ਼ਰ ਆ ਰਹੇ, ਜਿਸ ਦੀ ਕਿ ਮਿਸਾਲ ਬਣੀ ਪਠਾਨਕੋਟ ਦੇ ਵਿੱਚ ਇੱਕ ਟਰੱਕ ਵਾਲਾ ਇਨਸਾਨ, ਜਿਸ ਨੂੰ ਕਿ ਮਾਈਨਿੰਗ ਅਧਿਕਾਰੀ ਵੱਲੋਂ ਰੋਕਿਆ ਗਿਆ ਅਤੇ ਉਸ ਕੋਲੋਂ ਪੁੱਛਿਆ ਗਿਆ ਕਿ ਉਸ ਦੇ ਟਰੱਕ ਦੇ ਵਿੱਚ ਲੋਡਡ ਮਿੱਟੀ ਉਹ ਕਿੱਥੋਂ ਦੀ ਲੈ ਕੇ ਆਇਆ ਹੈ। ਲੇਕਿਨ ਇਸ ਸਵਾਲ ਦੇ ਪੁੱਛਦਿਆਂ ਸਾਰ ਹੀ ਟਰੱਕ ਚਾਲਕ ਉੱਥੋਂ ਦੀ ਆਪਣਾ ਟਰੱਕ ਛੱਡ ਕੇ ਹੀ ਫਰਾਰ ਹੋ ਜਾਂਦਾ ਹੈ, ਜਿਸ ਤੋਂ ਬਾਅਦ ਮਾਈਨਿੰਗ ਅਧਿਕਾਰੀ ਵੱਲੋਂ ਉਸ ਟਰੱਕ ਨੂੰ ਪੁਲਿਸ ਥਾਣੇ ਵਿਖੇ ਜਮ੍ਹਾਂ ਕਰਵਾ ਦਿੱਤਾ ਜਾਂਦਾ ਹੈ। ਲੇਕਿਨ ਕਿਤੇ ਨਾ ਕਿਤੇ ਇਹ ਸਵਾਲੀਆ ਨਿਸ਼ਾਨ ਖੜਾ ਕਰਦਾ ਹੈ ਉਹਨਾਂ ਦੇ ਉੱਤੇ ਜੋ ਕਿ ਲਗਾਤਾਰ ਮਾਈਨਿੰਗ ਕਰ ਰਹੇ ਨੇ ਅਤੇ ਕਿਸ ਦੀ ਆੜ 'ਚ ਮਾਈਨਿੰਗ ਕਰ ਰਹੇ ਨੇ, ਇਹ ਵੀ ਪਤਾ ਲਗਾਉਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਫਿਲਹਾਲ ਪੁਲਿਸ ਦੇ ਕੋਲ ਉਹ ਟਰੱਕ ਹੈ ਅਤੇ ਟਰੱਕ ਨੂੰ ਜ਼ਬਤ ਕਰ ਲਿਆ ਹੈ, ਉਸ ਦੇ ਅੰਦਰ ਦੀ ਮਿੱਟੀ ਨੂੰ ਵੀ ਜ਼ਬਤ ਕਰ ਲਿਆ ਹੈ ਅਤੇ ਪੁਲਿਸ ਟਰੱਕ ਚਾਲਕ ਦਾ ਪਤਾ ਲਗਾਉਣ ਦੇ ਵਿੱਚ ਲੱਗ ਚੁੱਕੀ ਹੈ। ਫਿਲਹਾਲ ਮਾਈਨਿੰਗ ਅਧਿਕਾਰੀ ਨੇ ਕੀ ਜਾਣਕਾਰੀ ਸਾਂਝੀ ਕੀਤੀ ਹੈ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਜੀ, ਇਹ ਮੈਂ ਆਪਣੀ ਡਿਊਟੀ ਤੇ ਬੈਠਾ ਸੀ, ਮੈਂ ਚੱਕੀ ਮੰਚ ਮੈਂ ਤੇ ਉੱਥੋਂ ਜਦੋਂ ਅਸੀਂ ਟਰਾਲੀ ਲੰਘੀ, ਮੈਂ ਟਰਾਲੀ ਵਾਲੇ ਨੂੰ ਪੁੱਛਿਆ ਮੈਂ ਕਿ ਮਿੱਟੀ ਕਿੱਥੋਂ ਲੈ ਕੇ ਆਏ ਕਰਦੇ ਆ, ਤੇ ਇਹਨਾਂ ਨੇ ਕੋਈ ਪੁੱਛਿਆ ਨਹੀਂ, ਡਰਾਈਵਰ ਨੱਠ ਗਿਆ ਉੱਥੋਂ ਆ ਕੇ। ਫਿਰ ਅਸੀਂ ਆਪਣੇ ਆਪ- ਆਪਣੇ ਅਫਸਰਾਂ ਨੂੰ ਪੁੱਛਦੇ ਹੋਏ ਫਿਰ ਅਸੀਂ ਥਾਣੇ ਲੈ ਕੇ ਆ ਗਏ ਜੀ ਆ ਕੇ।
ਤੇ ਕੀ ਅੱਗੇ ਫਰਦਰ ਕਾਰਵਾਈ ਕੀਤੀ ਜਾਏਗੀ?
ਫਰਦਰ ਕਾਰਵਾਈ ਦੇਖੋ, ਅੱਗੇ ਅਸੀਂ ਵੈਰੀਫਾਈ ਕਰਦੇ ਹਾਂ ਅਸੀਂ ਆ ਕੇ, ਕਿਆ ਨਹੀਂ ਹੈ, ਕਿਆ ਨਹੀਂ ਹੈ। ਜੋ ਬਣੂਗਾ ਅਸੀਂ ਗੱਲ ਦੱਸਾਂਗੇ ਤੁਹਾਨੂੰ ਆ ਕੇ ਬਾਅਦ ਚ।
ਨਜਾਇਜ਼ ਮਾਈਨਿੰਗ ਦੇ ਖਿਲਾਫ ਲਗਾਤਾਰ ਸੂਬੇ ਭਰ ਦੇ ਵਿੱਚ ਕਾਰਵਾਈਆਂ ਚੱਲ ਰਹੀਆਂ ਨੇ, ਲੇਕਿਨ ਉੱਥੇ ਹੀ ਕਿਤੇ ਨਾ ਕਿਤੇ ਨਜਾਇਜ਼ ਮਾਈਨਿੰਗ ਕਰਨ ਵਾਲੇ ਆਪਣੀ ਹਰਕਤਾਂ ਤੋਂ ਬਾਜ਼ ਆਉਂਦੇ ਨਹੀਂ ਨਜ਼ਰ ਆ ਰਹੇ, ਜਿਸ ਦੀ ਕਿ ਮਿਸਾਲ ਬਣੀ ਪਠਾਨਕੋਟ ਦੇ ਵਿੱਚ ਇੱਕ ਟਰੱਕ ਵਾਲਾ ਇਨਸਾਨ, ਜਿਸ ਨੂੰ ਕਿ ਮਾਈਨਿੰਗ ਅਧਿਕਾਰੀ ਵੱਲੋਂ ਰੋਕਿਆ ਗਿਆ ਅਤੇ ਉਸ ਕੋਲੋਂ ਪੁੱਛਿਆ ਗਿਆ ਕਿ ਉਸ ਦੇ ਟਰੱਕ ਦੇ ਵਿੱਚ ਲੋਡਡ ਮਿੱਟੀ ਉਹ ਕਿੱਥੋਂ ਦੀ ਲੈ ਕੇ ਆਇਆ ਹੈ। ਲੇਕਿਨ ਇਸ ਸਵਾਲ ਦੇ ਪੁੱਛਦਿਆਂ ਸਾਰ ਹੀ ਟਰੱਕ ਚਾਲਕ ਉੱਥੋਂ ਦੀ ਆਪਣਾ ਟਰੱਕ ਛੱਡ ਕੇ ਹੀ ਫਰਾਰ ਹੋ ਜਾਂਦਾ ਹੈ, ਜਿਸ ਤੋਂ ਬਾਅਦ ਮਾਈਨਿੰਗ ਅਧਿਕਾਰੀ ਵੱਲੋਂ ਉਸ ਟਰੱਕ ਨੂੰ ਪੁਲਿਸ ਥਾਣੇ ਵਿਖੇ ਜਮ੍ਹਾਂ ਕਰਵਾ ਦਿੱਤਾ ਜਾਂਦਾ ਹੈ। ਲੇਕਿਨ ਕਿਤੇ ਨਾ ਕਿਤੇ ਇਹ ਸਵਾਲੀਆ ਨਿਸ਼ਾਨ ਖੜਾ ਕਰਦਾ ਹੈ ਉਹਨਾਂ ਦੇ ਉੱਤੇ ਜੋ ਕਿ ਲਗਾਤਾਰ ਮਾਈਨਿੰਗ ਕਰ ਰਹੇ ਨੇ ਅਤੇ ਕਿਸ ਦੀ ਆੜ 'ਚ ਮਾਈਨਿੰਗ ਕਰ ਰਹੇ ਨੇ, ਇਹ ਵੀ ਪਤਾ ਲਗਾਉਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਫਿਲਹਾਲ ਪੁਲਿਸ ਦੇ ਕੋਲ ਉਹ ਟਰੱਕ ਹੈ ਅਤੇ ਟਰੱਕ ਨੂੰ ਜ਼ਬਤ ਕਰ ਲਿਆ ਹੈ, ਉਸ ਦੇ ਅੰਦਰ ਦੀ ਮਿੱਟੀ ਨੂੰ ਵੀ ਜ਼ਬਤ ਕਰ ਲਿਆ ਹੈ ਅਤੇ ਪੁਲਿਸ ਟਰੱਕ ਚਾਲਕ ਦਾ ਪਤਾ ਲਗਾਉਣ ਦੇ ਵਿੱਚ ਲੱਗ ਚੁੱਕੀ ਹੈ। ਫਿਲਹਾਲ ਮਾਈਨਿੰਗ ਅਧਿਕਾਰੀ ਨੇ ਕੀ ਜਾਣਕਾਰੀ ਸਾਂਝੀ ਕੀਤੀ ਹੈ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਜੀ, ਇਹ ਮੈਂ ਆਪਣੀ ਡਿਊਟੀ ਤੇ ਬੈਠਾ ਸੀ, ਮੈਂ ਚੱਕੀ ਮੰਚ ਮੈਂ ਤੇ ਉੱਥੋਂ ਜਦੋਂ ਅਸੀਂ ਟਰਾਲੀ ਲੰਘੀ, ਮੈਂ ਟਰਾਲੀ ਵਾਲੇ ਨੂੰ ਪੁੱਛਿਆ ਮੈਂ ਕਿ ਮਿੱਟੀ ਕਿੱਥੋਂ ਲੈ ਕੇ ਆਏ ਕਰਦੇ ਆ, ਤੇ ਇਹਨਾਂ ਨੇ ਕੋਈ ਪੁੱਛਿਆ ਨਹੀਂ, ਡਰਾਈਵਰ ਨੱਠ ਗਿਆ ਉੱਥੋਂ ਆ ਕੇ। ਫਿਰ ਅਸੀਂ ਆਪਣੇ ਆਪ- ਆਪਣੇ ਅਫਸਰਾਂ ਨੂੰ ਪੁੱਛਦੇ ਹੋਏ ਫਿਰ ਅਸੀਂ ਥਾਣੇ ਲੈ ਕੇ ਆ ਗਏ ਜੀ ਆ ਕੇ।
ਤੇ ਕੀ ਅੱਗੇ ਫਰਦਰ ਕਾਰਵਾਈ ਕੀਤੀ ਜਾਏਗੀ?
ਫਰਦਰ ਕਾਰਵਾਈ ਦੇਖੋ, ਅੱਗੇ ਅਸੀਂ ਵੈਰੀਫਾਈ ਕਰਦੇ ਹਾਂ ਅਸੀਂ ਆ ਕੇ, ਕਿਆ ਨਹੀਂ ਹੈ, ਕਿਆ ਨਹੀਂ ਹੈ। ਜੋ ਬਣੂਗਾ ਅਸੀਂ ਗੱਲ ਦੱਸਾਂਗੇ ਤੁਹਾਨੂੰ ਆ ਕੇ ਬਾਅਦ ਚ।
ਨਜਾਇਜ਼ ਮਾਈਨਿੰਗ ਦੇ ਖਿਲਾਫ ਲਗਾਤਾਰ ਸੂਬੇ ਭਰ ਦੇ ਵਿੱਚ ਕਾਰਵਾਈਆਂ ਚੱਲ ਰਹੀਆਂ ਨੇ, ਲੇਕਿਨ ਉੱਥੇ ਹੀ ਕਿਤੇ ਨਾ ਕਿਤੇ ਨਜਾਇਜ਼ ਮਾਈਨਿੰਗ ਕਰਨ ਵਾਲੇ ਆਪਣੀ ਹਰਕਤਾਂ ਤੋਂ ਬਾਜ਼ ਆਉਂਦੇ ਨਹੀਂ ਨਜ਼ਰ ਆ ਰਹੇ, ਜਿਸ ਦੀ ਕਿ ਮਿਸਾਲ ਬਣੀ ਪਠਾਨਕੋਟ ਦੇ ਵਿੱਚ ਇੱਕ ਟਰੱਕ ਵਾਲਾ ਇਨਸਾਨ, ਜਿਸ ਨੂੰ ਕਿ ਮਾਈਨਿੰਗ ਅਧਿਕਾਰੀ ਵੱਲੋਂ ਰੋਕਿਆ ਗਿਆ ਅਤੇ ਉਸ ਕੋਲੋਂ ਪੁੱਛਿਆ ਗਿਆ ਕਿ ਉਸ ਦੇ ਟਰੱਕ ਦੇ ਵਿੱਚ ਲੋਡਡ ਮਿੱਟੀ ਉਹ ਕਿੱਥੋਂ ਦੀ ਲੈ ਕੇ ਆਇਆ ਹੈ। ਲੇਕਿਨ ਇਸ ਸਵਾਲ ਦੇ ਪੁੱਛਦਿਆਂ ਸਾਰ ਹੀ ਟਰੱਕ ਚਾਲਕ ਉੱਥੋਂ ਦੀ ਆਪਣਾ ਟਰੱਕ ਛੱਡ ਕੇ ਹੀ ਫਰਾਰ ਹੋ ਜਾਂਦਾ ਹੈ, ਜਿਸ ਤੋਂ ਬਾਅਦ ਮਾਈਨਿੰਗ ਅਧਿਕਾਰੀ ਵੱਲੋਂ ਉਸ ਟਰੱਕ ਨੂੰ ਪੁਲਿਸ ਥਾਣੇ ਵਿਖੇ ਜਮ੍ਹਾਂ ਕਰਵਾ ਦਿੱਤਾ ਜਾਂਦਾ ਹੈ। ਲੇਕਿਨ ਕਿਤੇ ਨਾ ਕਿਤੇ ਇਹ ਸਵਾਲੀਆ ਨਿਸ਼ਾਨ ਖੜਾ ਕਰਦਾ ਹੈ ਉਹਨਾਂ ਦੇ ਉੱਤੇ ਜੋ ਕਿ ਲਗਾਤਾਰ ਮਾਈਨਿੰਗ ਕਰ ਰਹੇ ਨੇ ਅਤੇ ਕਿਸ ਦੀ ਆੜ 'ਚ ਮਾਈਨਿੰਗ ਕਰ ਰਹੇ ਨੇ, ਇਹ ਵੀ ਪਤਾ ਲਗਾਉਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਫਿਲਹਾਲ ਪੁਲਿਸ ਦੇ ਕੋਲ ਉਹ ਟਰੱਕ ਹੈ ਅਤੇ ਟਰੱਕ ਨੂੰ ਜ਼ਬਤ ਕਰ ਲਿਆ ਹੈ, ਉਸ ਦੇ ਅੰਦਰ ਦੀ ਮਿੱਟੀ ਨੂੰ ਵੀ ਜ਼ਬਤ ਕਰ ਲਿਆ ਹੈ ਅਤੇ ਪੁਲਿਸ ਟਰੱਕ ਚਾਲਕ ਦਾ ਪਤਾ ਲਗਾਉਣ ਦੇ ਵਿੱਚ ਲੱਗ ਚੁੱਕੀ ਹੈ। ਫਿਲਹਾਲ ਮਾਈਨਿੰਗ ਅਧਿਕਾਰੀ ਨੇ ਕੀ ਜਾਣਕਾਰੀ ਸਾਂਝੀ ਕੀਤੀ ਹੈ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਜੀ, ਇਹ ਮੈਂ ਆਪਣੀ ਡਿਊਟੀ ਤੇ ਬੈਠਾ ਸੀ, ਮੈਂ ਚੱਕੀ ਮੰਚ ਮੈਂ ਤੇ ਉੱਥੋਂ ਜਦੋਂ ਅਸੀਂ ਟਰਾਲੀ ਲੰਘੀ, ਮੈਂ ਟਰਾਲੀ ਵਾਲੇ ਨੂੰ ਪੁੱਛਿਆ ਮੈਂ ਕਿ ਮਿੱਟੀ ਕਿੱਥੋਂ ਲੈ ਕੇ ਆਏ ਕਰਦੇ ਆ, ਤੇ ਇਹਨਾਂ ਨੇ ਕੋਈ ਪੁੱਛਿਆ ਨਹੀਂ, ਡਰਾਈਵਰ ਨੱਠ ਗਿਆ ਉੱਥੋਂ ਆ ਕੇ। ਫਿਰ ਅਸੀਂ ਆਪਣੇ ਆਪ- ਆਪਣੇ ਅਫਸਰਾਂ ਨੂੰ ਪੁੱਛਦੇ ਹੋਏ ਫਿਰ ਅਸੀਂ ਥਾਣੇ ਲੈ ਕੇ ਆ ਗਏ ਜੀ ਆ ਕੇ।
ਤੇ ਕੀ ਅੱਗੇ ਫਰਦਰ ਕਾਰਵਾਈ ਕੀਤੀ ਜਾਏਗੀ?
ਫਰਦਰ ਕਾਰਵਾਈ ਦੇਖੋ, ਅੱਗੇ ਅਸੀਂ ਵੈਰੀਫਾਈ ਕਰਦੇ ਹਾਂ ਅਸੀਂ ਆ ਕੇ, ਕਿਆ ਨਹੀਂ ਹੈ, ਕਿਆ ਨਹੀਂ ਹੈ। ਜੋ ਬਣੂਗਾ ਅਸੀਂ ਗੱਲ ਦੱਸਾਂਗੇ ਤੁਹਾਨੂੰ ਆ ਕੇ ਬਾਅਦ ਚ।
ਨਜਾਇਜ਼ ਮਾਈਨਿੰਗ ਦੇ ਖਿਲਾਫ ਲਗਾਤਾਰ ਸੂਬੇ ਭਰ ਦੇ ਵਿੱਚ ਕਾਰਵਾਈਆਂ ਚੱਲ ਰਹੀਆਂ ਨੇ, ਲੇਕਿਨ ਉੱਥੇ ਹੀ ਕਿਤੇ ਨਾ ਕਿਤੇ ਨਜਾਇਜ਼ ਮਾਈਨਿੰਗ ਕਰਨ ਵਾਲੇ ਆਪਣੀ ਹਰਕਤਾਂ ਤੋਂ ਬਾਜ਼ ਆਉਂਦੇ ਨਹੀਂ ਨਜ਼ਰ ਆ ਰਹੇ, ਜਿਸ ਦੀ ਕਿ ਮਿਸਾਲ ਬਣੀ ਪਠਾਨਕੋਟ ਦੇ ਵਿੱਚ ਇੱਕ ਟਰੱਕ ਵਾਲਾ ਇਨਸਾਨ, ਜਿਸ ਨੂੰ ਕਿ ਮਾਈਨਿੰਗ ਅਧਿਕਾਰੀ ਵੱਲੋਂ ਰੋਕਿਆ ਗਿਆ ਅਤੇ ਉਸ ਕੋਲੋਂ ਪੁੱਛਿਆ ਗਿਆ ਕਿ ਉਸ ਦੇ ਟਰੱਕ ਦੇ ਵਿੱਚ ਲੋਡਡ ਮਿੱਟੀ ਉਹ ਕਿੱਥੋਂ ਦੀ ਲੈ ਕੇ ਆਇਆ ਹੈ। ਲੇਕਿਨ ਇਸ ਸਵਾਲ ਦੇ ਪੁੱਛਦਿਆਂ ਸਾਰ ਹੀ ਟਰੱਕ ਚਾਲਕ ਉੱਥੋਂ ਦੀ ਆਪਣਾ ਟਰੱਕ ਛੱਡ ਕੇ ਹੀ ਫਰਾਰ ਹੋ ਜਾਂਦਾ ਹੈ, ਜਿਸ ਤੋਂ ਬਾਅਦ ਮਾਈਨਿੰਗ ਅਧਿਕਾਰੀ ਵੱਲੋਂ ਉਸ ਟਰੱਕ ਨੂੰ ਪੁਲਿਸ ਥਾਣੇ ਵਿਖੇ ਜਮ੍ਹਾਂ ਕਰਵਾ ਦਿੱਤਾ ਜਾਂਦਾ ਹੈ। ਲੇਕਿਨ ਕਿਤੇ ਨਾ ਕਿਤੇ ਇਹ ਸਵਾਲੀਆ ਨਿਸ਼ਾਨ ਖੜਾ ਕਰਦਾ ਹੈ ਉਹਨਾਂ ਦੇ ਉੱਤੇ ਜੋ ਕਿ ਲਗਾਤਾਰ ਮਾਈਨਿੰਗ ਕਰ ਰਹੇ ਨੇ ਅਤੇ ਕਿਸ ਦੀ ਆੜ 'ਚ ਮਾਈਨਿੰਗ ਕਰ ਰਹੇ ਨੇ, ਇਹ ਵੀ ਪਤਾ ਲਗਾਉਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਫਿਲਹਾਲ ਪੁਲਿਸ ਦੇ ਕੋਲ ਉਹ ਟਰੱਕ ਹੈ ਅਤੇ ਟਰੱਕ ਨੂੰ ਜ਼ਬਤ ਕਰ ਲਿਆ ਹੈ, ਉਸ ਦੇ ਅੰਦਰ ਦੀ ਮਿੱਟੀ ਨੂੰ ਵੀ ਜ਼ਬਤ ਕਰ ਲਿਆ ਹੈ ਅਤੇ ਪੁਲਿਸ ਟਰੱਕ ਚਾਲਕ ਦਾ ਪਤਾ ਲਗਾਉਣ ਦੇ ਵਿੱਚ ਲੱਗ ਚੁੱਕੀ ਹੈ। ਫਿਲਹਾਲ ਮਾਈਨਿੰਗ ਅਧਿਕਾਰੀ ਨੇ ਕੀ ਜਾਣਕਾਰੀ ਸਾਂਝੀ ਕੀਤੀ ਹੈ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਜੀ, ਇਹ ਮੈਂ ਆਪਣੀ ਡਿਊਟੀ ਤੇ ਬੈਠਾ ਸੀ, ਮੈਂ ਚੱਕੀ ਮੰਚ ਮੈਂ ਤੇ ਉੱਥੋਂ ਜਦੋਂ ਅਸੀਂ ਟਰਾਲੀ ਲੰਘੀ, ਮੈਂ ਟਰਾਲੀ ਵਾਲੇ ਨੂੰ ਪੁੱਛਿਆ ਮੈਂ ਕਿ ਮਿੱਟੀ ਕਿੱਥੋਂ ਲੈ ਕੇ ਆਏ ਕਰਦੇ ਆ, ਤੇ ਇਹਨਾਂ ਨੇ ਕੋਈ ਪੁੱਛਿਆ ਨਹੀਂ, ਡਰਾਈਵਰ ਨੱਠ ਗਿਆ ਉੱਥੋਂ ਆ ਕੇ। ਫਿਰ ਅਸੀਂ ਆਪਣੇ ਆਪ- ਆਪਣੇ ਅਫਸਰਾਂ ਨੂੰ ਪੁੱਛਦੇ ਹੋਏ ਫਿਰ ਅਸੀਂ ਥਾਣੇ ਲੈ ਕੇ ਆ ਗਏ ਜੀ ਆ ਕੇ।
ਤੇ ਕੀ ਅੱਗੇ ਫਰਦਰ ਕਾਰਵਾਈ ਕੀਤੀ ਜਾਏਗੀ?
ਫਰਦਰ ਕਾਰਵਾਈ ਦੇਖੋ, ਅੱਗੇ ਅਸੀਂ ਵੈਰੀਫਾਈ ਕਰਦੇ ਹਾਂ ਅਸੀਂ ਆ ਕੇ, ਕਿਆ ਨਹੀਂ ਹੈ, ਕਿਆ ਨਹੀਂ ਹੈ। ਜੋ ਬਣੂਗਾ ਅਸੀਂ ਗੱਲ ਦੱਸਾਂਗੇ ਤੁਹਾਨੂੰ ਆ ਕੇ ਬਾਅਦ ਚ।
ਨਜਾਇਜ਼ ਮਾਈਨਿੰਗ ਦੇ ਖਿਲਾਫ ਲਗਾਤਾਰ ਸੂਬੇ ਭਰ ਦੇ ਵਿੱਚ ਕਾਰਵਾਈਆਂ ਚੱਲ ਰਹੀਆਂ ਨੇ, ਲੇਕਿਨ ਉੱਥੇ ਹੀ ਕਿਤੇ ਨਾ ਕਿਤੇ ਨਜਾਇਜ਼ ਮਾਈਨਿੰਗ ਕਰਨ ਵਾਲੇ ਆਪਣੀ ਹਰਕਤਾਂ ਤੋਂ ਬਾਜ਼ ਆਉਂਦੇ ਨਹੀਂ ਨਜ਼ਰ ਆ ਰਹੇ, ਜਿਸ ਦੀ ਕਿ ਮਿਸਾਲ ਬਣੀ ਪਠਾਨਕੋਟ ਦੇ ਵਿੱਚ ਇੱਕ ਟਰੱਕ ਵਾਲਾ ਇਨਸਾਨ, ਜਿਸ ਨੂੰ ਕਿ ਮਾਈਨਿੰਗ ਅਧਿਕਾਰੀ ਵੱਲੋਂ ਰੋਕਿਆ ਗਿਆ ਅਤੇ ਉਸ ਕੋਲੋਂ ਪੁੱਛਿਆ ਗਿਆ ਕਿ ਉਸ ਦੇ ਟਰੱਕ ਦੇ ਵਿੱਚ ਲੋਡਡ ਮਿੱਟੀ ਉਹ ਕਿੱਥੋਂ ਦੀ ਲੈ ਕੇ ਆਇਆ ਹੈ, ਲੇਕਿਨ ਇਸ ਸਵਾਲ ਦੇ ਪੁੱਛਦਿਆਂ ਸਾਰ ਹੀ ਟਰੱਕ ਚਾਲਕ ਉੱਥੋਂ ਦੀ ਆਪਣਾ ਟਰੱਕ ਛੱਡ ਕੇ ਹੀ ਫਰਾਰ ਹੋ ਜਾਂਦਾ ਹੈ, ਜਿਸ ਤੋਂ ਬਾਅਦ ਮਾਈਨਿੰਗ ਅਧਿਕਾਰੀ ਵੱਲੋਂ ਉਸ ਟਰੱਕ ਨੂੰ ਪੁਲਿਸ ਥਾਣੇ ਵਿਖੇ ਜਮ੍ਹਾਂ ਕਰਵਾ ਦਿੱਤਾ ਜਾਂਦਾ ਹੈ। ਲੇਕਿਨ ਕਿਤੇ ਨਾ ਕਿਤੇ ਇਹ ਸਵਾਲੀਆ ਨਿਸ਼ਾਨ ਖੜਾ ਕਰਦਾ ਹੈ ਉਹਨਾਂ ਦੇ ਉੱਤੇ ਜੋ ਕਿ ਲਗਾਤਾਰ ਮਾਈਨਿੰਗ ਕਰ ਰਹੇ ਨੇ ਅਤੇ ਕਿਸ ਦੀ ਆੜ 'ਚ ਮਾਈਨਿੰਗ ਕਰ ਰਹੇ ਨੇ, ਇਹ ਵੀ ਪਤਾ ਲਗਾਉਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਫਿਲਹਾਲ ਪੁਲਿਸ ਦੇ ਕੋਲ ਉਹ ਟਰੱਕ ਹੈ ਅਤੇ ਟਰੱਕ ਨੂੰ ਜ਼ਬਤ ਕਰ ਲਿਆ, ਉਸ ਦੇ ਅੰਦਰ ਦੀ ਮਿੱਟੀ ਨੂੰ ਵੀ ਜ਼ਬਤ ਕਰ ਲਿਆ ਹੈ ਅਤੇ ਪੁਲਿਸ ਟਰੱਕ ਚਾਲਕ ਦਾ ਪਤਾ ਲਗਾਉਣ ਦੇ ਵਿੱਚ ਲੱਗ ਚੁੱਕੀ ਹੈ। ਫਿਲਹਾਲ ਮਾਈਨਿੰਗ ਅਧਿਕਾਰੀ ਨੇ ਕੀ ਜਾਣਕਾਰੀ ਸਾਂਝੀ ਕੀਤੀ ਹੈ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਜੀ, ਇਹ ਮੈਂ ਆਪਣੀ ਡਿਊਟੀ ਤੇ ਬੈਠਾ ਸੀ, ਮੈਂ ਚੱਕੀ ਮੰਚ ਮੈਂ ਤੇ ਉੱਥੋਂ ਜਦੋਂ ਅਸੀਂ ਟਰਾਲੀ ਲੰਘੀ, ਮੈਂ ਟਰਾਲੀ ਵਾਲੇ ਨੂੰ ਪੁੱਛਿਆ ਮੈਂ ਕਿ ਮਿੱਟੀ ਕਿੱਥੋਂ ਲੈ ਕੇ ਆਏ ਕਰਦੇ ਆ, ਤੇ ਇਹਨਾਂ ਨੇ ਕੋਈ ਪੁੱਛਿਆ ਨਹੀਂ, ਡਰਾਈਵਰ ਨੱਠ ਗਿਆ ਉੱਥੋਂ ਆ ਕੇ। ਫਿਰ ਅਸੀਂ ਆਪਣੇ ਆਪ- ਆਪਣੇ ਅਫਸਰਾਂ ਨੂੰ ਪੁੱਛਦੇ ਹੋਏ ਫਿਰ ਅਸੀਂ ਥਾਣੇ ਲੈ ਕੇ ਆ ਗਏ ਜੀ ਆ ਕੇ।
ਤੇ ਕੀ ਅੱਗੇ ਫਰਦਰ ਕਾਰਵਾਈ ਕੀਤੀ ਜਾਏਗੀ?
ਫਰਦਰ ਕਾਰਵਾਈ ਦੇਖੋ, ਅੱਗੇ ਅਸੀਂ ਵੈਰੀਫਾਈ ਕਰਦੇ ਹਾਂ ਅਸੀਂ ਆ ਕੇ, ਕਿਆ ਨਹੀਂ ਹੈ, ਕਿਆ ਨਹੀਂ ਹੈ। ਜੋ ਬਣੂਗਾ ਅਸੀਂ ਗੱਲ ਦੱਸਾਂਗੇ ਤੁਹਾਨੂੰ ਆ ਕੇ ਬਾਅਦ ਚ।
ਨਜਾਇਜ਼ ਮਾਈਨਿੰਗ ਦੇ ਖਿਲਾਫ ਲਗਾਤਾਰ ਸੂਬੇ ਭਰ ਦੇ ਵਿੱਚ ਕਾਰਵਾਈਆਂ ਚੱਲ ਰਹੀਆਂ ਨੇ, ਲੇਕਿਨ ਉੱਥੇ ਹੀ ਕਿਤੇ ਨਾ ਕਿਤੇ ਨਜਾਇਜ਼ ਮਾਈਨਿੰਗ ਕਰਨ ਵਾਲੇ ਆਪਣੀ ਹਰਕਤਾਂ ਤੋਂ ਬਾਜ਼ ਆਉਂਦੇ ਨਹੀਂ ਨਜ਼ਰ ਆ ਰਹੇ, ਜਿਸ ਦੀ ਕਿ ਮਿਸਾਲ ਬਣੀ ਪਠਾਨਕੋਟ ਦੇ ਵਿੱਚ ਇੱਕ ਟਰੱਕ ਵਾਲਾ ਇਨਸਾਨ, ਜਿਸ ਨੂੰ ਕਿ ਮਾਈਨਿੰਗ ਅਧਿਕਾਰੀ ਵੱਲੋਂ ਰੋਕਿਆ ਗਿਆ ਅਤੇ ਉਸ ਕੋਲੋਂ ਪੁੱਛਿਆ ਗਿਆ ਕਿ ਉਸ ਦੇ ਟਰੱਕ ਦੇ ਵਿੱਚ ਲੋਡਡ ਮਿੱਟੀ ਉਹ ਕਿੱਥੋਂ ਦੀ ਲੈ ਕੇ ਆਇਆ ਹੈ, ਲੇਕਿਨ ਇਸ ਸਵਾਲ ਦੇ ਪੁੱਛਦਿਆਂ ਸਾਰ ਹੀ ਟਰੱਕ ਚਾਲਕ ਉੱਥੋਂ ਦੀ ਆਪਣਾ ਟਰੱਕ ਛੱਡ ਕੇ ਹੀ ਫਰਾਰ ਹੋ ਜਾਂਦਾ ਹੈ, ਜਿਸ ਤੋਂ ਬਾਅਦ ਮਾਈਨਿੰਗ ਅਧਿਕਾਰੀ ਵੱਲੋਂ ਉਸ ਟਰੱਕ ਨੂੰ ਪੁਲਿਸ ਥਾਣੇ ਵਿਖੇ ਜਮ੍ਹਾਂ ਕਰਵਾ ਦਿੱਤਾ ਜਾਂਦਾ ਹੈ। ਲੇਕਿਨ ਕਿਤੇ ਨਾ ਕਿਤੇ ਇਹ ਸਵਾਲੀਆ ਨਿਸ਼ਾਨ ਖੜਾ ਕਰਦਾ ਹੈ ਉਹਨਾਂ ਦੇ ਉੱਤੇ ਜੋ ਕਿ ਲਗਾਤਾਰ ਮਾਈਨਿੰਗ ਕਰ ਰਹੇ ਨੇ ਅਤੇ ਕਿਸ ਦੀ ਆੜ 'ਚ ਮਾਈਨਿੰਗ ਕਰ ਰਹੇ ਨੇ, ਇਹ ਵੀ ਪਤਾ ਲਗਾਉਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਫਿਲਹਾਲ ਪੁਲਿਸ ਦੇ ਕੋਲ ਉਹ ਟਰੱਕ ਹੈ ਅਤੇ ਟਰੱਕ ਨੂੰ ਜ਼ਬਤ ਕਰ ਲਿਆ ਹੈ, ਉਸ ਦੇ ਅੰਦਰ ਦੀ ਮਿੱਟੀ ਨੂੰ ਵੀ ਜ਼ਬਤ ਕਰ ਲਿਆ ਹੈ ਅਤੇ ਪੁਲਿਸ ਟਰੱਕ ਚਾਲਕ ਦਾ ਪਤਾ ਲਗਾਉਣ ਦੇ ਵਿੱਚ ਲੱਗ ਚੁੱਕੀ ਹੈ। ਫਿਲਹਾਲ ਮਾਈਨਿੰਗ ਅਧਿਕਾਰੀ ਨੇ ਕੀ ਜਾਣਕਾਰੀ ਸਾਂਝੀ ਕੀਤੀ ਹੈ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਜੀ, ਇਹ ਮੈਂ ਆਪਣੀ ਡਿਊਟੀ ਤੇ ਬੈਠਾ ਸੀ, ਮੈਂ ਚੱਕੀ ਮੰਚ ਮੈਂ ਤੇ ਉੱਥੋਂ ਜਦੋਂ ਅਸੀਂ ਟਰਾਲੀ ਲੰਘੀ, ਮੈਂ ਟਰਾਲੀ ਵਾਲੇ ਨੂੰ ਪੁੱਛਿਆ ਮੈਂ ਕਿ ਮਿੱਟੀ ਕਿੱਥੋਂ ਲੈ ਕੇ ਆਏ ਕਰਦੇ ਆ, ਤੇ ਇਹਨਾਂ ਨੇ ਕੋਈ ਪੁੱਛਿਆ ਨਹੀਂ, ਡਰਾਈਵਰ ਨੱਠ ਗਿਆ ਉੱਥੋਂ ਆ ਕੇ। ਫਿਰ ਅਸੀਂ ਆਪਣੇ ਆਪ- ਆਪਣੇ ਅਫਸਰਾਂ ਨੂੰ ਪੁੱਛਦੇ ਹੋਏ ਫਿਰ ਅਸੀਂ ਥਾਣੇ ਲੈ ਕੇ ਆ ਗਏ ਜੀ ਆ ਕੇ।
ਤੇ ਕੀ ਅੱਗੇ ਫਰਦਰ ਕਾਰਵਾਈ ਕੀਤੀ ਜਾਏਗੀ?
ਫਰਦਰ ਕਾਰਵਾਈ ਦੇਖੋ, ਅੱਗੇ ਅਸੀਂ ਵੈਰੀਫਾਈ ਕਰਦੇ ਹਾਂ ਅਸੀਂ ਆ ਕੇ, ਕਿਆ ਨਹੀਂ ਹੈ, ਕਿਆ ਨਹੀਂ ਹੈ। ਜੋ ਬਣੂਗਾ ਅਸੀਂ ਗੱਲ ਦੱਸਾਂਗੇ ਤੁਹਾਨੂੰ ਆ ਕੇ ਬਾਅਦ ਚ।